ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਕੀਰਤਪੁਰ ਸਾਹਿਬ ਗਏ ਤਾਂ ਫਕੀਰ ਬੁੱਢਣ ਸ਼ਾਹ ਨੇ ਭਾਈ ਮਰਦਾਨੇ ਨੂੰ ਰਬਾਬ ਵਜਾਉਣ ਤੋਂ ਕਿਉਂ ਰੋਕਿਆ ਅਤੇ ਉਸ ਤੋਂ ਬਾਅਦ ਫਿਰ ਕੀ ਹੋਇਆ, ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਹੋਏ, ਸੰਸਾਰ ਦਾ ਉਧਾਰ ਕਰਦੇ ਹੋਏ ਕੀਰਤਪੁਰ ਸਾਹਿਬ ਪਹੁੰਚ ਜਾਂਦੇ ਹਨ, ਤਾਂ ਉੱਥੇ ਪਹੁੰਚ ਕੇ ਗੁਰੂ ਨਾਨਕ ਪਾਤਸ਼ਾਹ ਜੀ ਪਿੰਡ ਦੇ ਬਾਹਰ-ਬਾਹਰ ਡੇਰਾ ਲਾ ਲੈਂਦੇ ਹਨ ਅਤੇ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਰਬਾਬ ਵਜਾ, ਬਾਣੀ ਆਈ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਭਾਈ ਮਰਦਾਨੇ ਨੇ ਰਬਾਬ ਛੇੜੀ, ਪਰ ਜਿਸ ਜਗ੍ਹਾ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਨੇ ਡੇਰਾ ਲਾਇਆ ਸੀ, ਉਹ ਜਗ੍ਹਾ ਬੁੱਢਣ ਸ਼ਾਹ ਜੀ ਦੀ ਸੀ। ਫਕੀਰ ਬੁੱਢਣ ਸ਼ਾਹ ਜੀ ਦੀ ਬਹੁਤ ਵੱਡੀ ਉਮਰ ਸੀ। ਜਦੋਂ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਹਨ ਤਾਂ ਫਕੀਰ ਬੁੱਢਣ ਸ਼ਾਹ ਜੀ ਦੌੜ ਕੇ ਆ ਜਾਂਦੇ ਹਨ ਅਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਭਾਈ, ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ? ਤਾਂ ਭਾਈ ਮਰਦਾਨਾ ਕਹਿਣ ਲੱਗਾ ਕਿ ਮੈਂ ਮੇਰੇ ਗੁਰੂ ਦਾ ਮਰਦਾਨਾ ਰਬਾਬੀ ਹਾਂ ਅਤੇ ਇਹ ਮੇਰੇ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਹਨ। ਤਾਂ ਫਕੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਣ ਲੱਗਾ ਕਿ ਤੁਹਾਡਾ ਇੱਥੇ ਕੀ ਕੰਮ ਹੈ? ਵੇਖਣ ਨੂੰ ਤਾਂ ਤੁਸੀਂ ਫਕੀਰ ਲੱਗਦੇ ਹੋ। ਇੱਥੇ ਮੇਰਾ ਡੇਰਾ ਹੈ ਜਿੱਥੇ ਤੁਸੀਂ ਬਹਿ ਕੇ ਰਬਾਬ ਵਜਾਉਣ ਲੱਗ ਪਏ ਹੋ। ਤੁਸੀਂ ਕਿਸੇ ਤੋਂ ਪੁੱਛਿਆ ਵੀ ਨਹੀਂ, ਆਗਿਆ ਵੀ ਨਹੀਂ ਲਈ, ਇਜਾਜ਼ਤ ਵੀ ਨਹੀਂ ਲਈ ਕਿ ਰਬਾਬ ਵਜਾਉਣੀ ਵੀ ਹੈ ਜਾਂ ਨਹੀਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਉਸ ਪਰਮਾਤਮਾ ਦਾ ਨਾਮ ਲੈਣ ਦੇ ਲਈ ਵੀ ਕਿਸੇ ਤੋਂ ਆਗਿਆ ਲੈਣੀ ਪਵੇਗੀ। ਤਾਂ ਫਕੀਰ ਬੁੱਢਣ ਸ਼ਾਹ ਕਹਿਣ ਲੱਗਾ ਕਿ ਇੱਥੇ ਤਾਂ ਮੇਰੀ ਹੀ ਪੂਜਾ ਹੁੰਦੀ ਹੈ, ਲੋਕੀ ਮੈਨੂੰ ਪੂਜਦੇ ਹਨ, ਤੁਹਾਡਾ ਕੀ ਪਤਾ ਅਤੇ ਤੁਸੀਂ ਇੱਥੇ ਮੇਰੀ ਜਗ੍ਹਾ ਤੇ ਹੀ ਕਬਜ਼ਾ ਕਰ ਲਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਬੁੱਢਣ ਸ਼ਾਹ ਫਕੀਰ, ਅਸੀਂ ਤਾਂ ਕੁਛ ਕੁ ਘੜੀਆਂ ਹੀ ਇੱਥੇ ਰੁਕਣਾ ਹੈ ਅਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੋਂ ਅੱਗੇ ਵੱਲ ਚਾਲੇ ਪਾ ਦੇਵਾਂਗੇ ਅਤੇ ਤੇਰੀ ਜਗ੍ਹਾ ਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਪਰ ਬੁੱਢਣ ਸ਼ਾਹ ਫਕੀਰ ਜਿੱਦ ਕਰਨ ਲੱਗਾ, ਨਹੀਂ, ਤੁਸੀਂ ਇੱਥੇ ਨਹੀਂ ਰਹਿਣਾ, ਤੁਸੀਂ ਇੱਥੋਂ ਅੱਗੇ ਚਲੇ ਜਾਓ ਅਤੇ ਰਬਾਬ ਵੀ ਕਿਤੇ ਹੋਰ ਜਾ ਕੇ ਹੀ ਵਜਾ ਲਵੋ। ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਪਾਤਸ਼ਾਹ ਜੀ, ਹੁਣ ਆਪਾਂ ਕੀ ਕਰੀਏ, ਕਿੱਥੇ ਜਾਈਏ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਤੂੰ ਘਬਰਾ ਨਾ, ਤੂੰ ਡਰ ਨਾ, ਤੂੰ ਰਬਾਬ ਵਜਾ। ਜਦ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਰਬਾਬ ਵਜਾਉਣ ਲੱਗਾ ਤਾਂ ਬੁੱਢਣ ਸ਼ਾਹ ਫਕੀਰ ਨੂੰ ਗੁੱਸਾ ਆ ਜਾਂਦਾ ਹੈ ਅਤੇ ਕ੍ਰੋਧ ਵਿੱਚ ਕਹਿਣ ਲੱਗਾ ਕਿ ਜੇ ਤੁਸੀਂ ਨਹੀਂ ਮੰਨੋਗੇ, ਜੇ ਤੁਸੀਂ ਇੱਥੋਂ ਨਾ ਜਾਓਗੇ ਤਾਂ ਫਿਰ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ ਹੋਇਆ ਹੈ, ਅਤੇ ਉਹ ਆਉਣ ਵਾਲਾ ਹੀ ਹੈ ਅਤੇ ਤੁਹਾਨੂੰ ਉਸ ਨੇ ਪੁੱਛਣਾ ਵੀ ਨਹੀਂ, ਉਹ ਤੁਹਾਨੂੰ ਆ ਕੇ ਖਾ ਜਾਵੇਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਫਕੀਰ ਬੁੱਢਣ ਸ਼ਾਹ, ਅਸੀਂ ਚਲੇ ਤਾਂ ਜਾਂਦੇ, ਪਰ ਹੁਣ ਤੇਰੀ ਇਹ ਗੱਲ ਸੁਣ ਕੇ ਅਸੀਂ ਬਿਲਕੁਲ ਵੀ ਨਹੀਂ ਜਾਵਾਂਗੇ। ਤੇਰੇ ਸ਼ੇਰ ਤੋਂ ਸਾਨੂੰ ਜ਼ਰਾ ਵੀ ਨਹੀਂ ਡਰ ਲੱਗਦਾ। ਅਸੀਂ ਇੱਥੇ ਹੀ ਬੈਠੇ ਹਾਂ, ਆ ਜਾਣ ਦੇ ਤੇਰੇ ਸ਼ੇਰ ਨੂੰ ਅਤੇ ਤੇਰਾ ਸ਼ੇਰ ਵੇਖ ਕੇ ਹੀ ਜਾਵਾਂਗੇ। ਤਾਂ ਬੁੱਢਣ ਸ਼ਾਹ ਫਕੀਰ ਕਹਿਣ ਲੱਗਾ ਕਿ ਬਾਬਾ, ਮੈਂ ਝੂਠ ਨਹੀਂ ਬੋਲਦਾ। ਬੁੱਢਣ ਸ਼ਾਹ ਫਕੀਰ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਇਸ ਪਰਾਏ ਦੇਸ਼ ਵਿੱਚ ਤੁਰੇ ਫਿਰਦੇ ਹਾਂ, ਜੇਕਰ ਸਾਨੂੰ ਸ਼ੇਰ ਖਾ ਗਿਆ, ਸਾਡੇ ਘਰਦਿਆਂ ਨੂੰ ਖ਼ਬਰ ਤੱਕ ਨਹੀਂ ਹੋਣੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਤੂੰ ਪਰਵਾਹ ਨਾ ਕਰ, ਫਿਕਰ ਨਾ ਕਰ। ਤਾਂ ਭਾਈ ਮਰਦਾਨਾ ਰਬਾਬ ਰੱਖ ਕੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ ਕਿ ਇਹ ਬੁੱਢਣ ਸ਼ਾਹ ਫਕੀਰ ਕਹਿ ਰਿਹਾ ਹੈ ਕਿ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ ਹੋਇਆ ਹੈ, ਪਰ ਸ਼ੇਰ ਤਾਂ ਕਦੇ ਬੱਕਰੀਆਂ ਨੂੰ ਛੱਡਦਾ ਵੀ ਨਹੀਂ, ਉਹ ਤਾਂ ਉਸੇ ਵੇਲੇ ਮਾਰ ਦਿੰਦਾ ਹੈ, ਪਰ ਇਸ ਦਾ ਸ਼ੇਰ ਕਿਵੇਂ ਬੱਕਰੀਆਂ ਚਾਰ ਸਕਦਾ ਹੈ? ਕਿਤੇ ਇਹ ਫਕੀਰ ਸਾਨੂੰ ਡਰਾਉਣਾ ਤਾਂ ਨਹੀਂ ਚਾਹੁੰਦਾ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਇਹ ਜਿਹੜਾ ਫਕੀਰ ਹੈ ਨਾ, ਇਹ ਕੋਈ ਮਾੜਾ ਮੋਟਾ ਫਕੀਰ ਨਹੀਂ ਹੈ, ਛੋਟਾ ਮੋਟਾ ਫਕੀਰ ਨਹੀਂ ਹੈ। ਇਸ ਕੋਲ ਬਹੁਤ ਵੱਡੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹਨ ਇਸ ਨੂੰ। ਇਸ ਦਾ ਸ਼ੇਰ ਬੱਕਰੀਆਂ ਚਾਰਨ ਹੀ ਗਿਆ ਹੋਇਆ ਹੈ, ਇਹ ਝੂਠ ਨਹੀਂ ਬੋਲਦਾ। ਇੰਨੀ ਗੱਲ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਤੂੰ ਰਬਾਬ ਵਜਾ। ਤਾਂ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਸੁਣ ਕੇ ਰਬਾਬ ਵਜਾਉਣ ਲੱਗ ਜਾਂਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਹਨ ਅਤੇ ਸਮਾਧੀ ਲਾ ਕੇ ਬੈਠ ਜਾਂਦੇ ਹਨ। ਤਾਂ ਇੰਨੇ ਨੂੰ ਮਰਦਾਨੇ ਦੀ ਨਿਗਾਹ ਬੱਕਰੀਆਂ ਅਤੇ ਸ਼ੇਰ ਉੱਤੇ ਪੈ ਜਾਂਦੀ ਹੈ ਕਿ ਬੱਕਰੀਆਂ ਅੱਗੇ ਅੱਗੇ ਚਲੀਆਂ ਆਉਂਦੀਆਂ ਹਨ ਅਤੇ ਸ਼ੇਰ ਉਹਨਾਂ ਦੇ ਪਿੱਛੇ ਪਿੱਛੇ ਆ ਰਿਹਾ ਹੁੰਦਾ ਹੈ। ਤਾਂ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਬੁੱਢਣ ਸ਼ਾਹ ਫਕੀਰ ਸੱਚ ਹੀ ਬੋਲ ਰਿਹਾ ਸੀ। ਉਹ ਵੇਖੋ, ਸ਼ੇਰ ਬੱਕਰੀਆਂ ਚਾਰ ਕੇ ਲਈ ਆਉਂਦਾ ਹੈ। ਪਾਤਸ਼ਾਹ ਜੀ, ਹਜੇ ਵੀ ਵੇਲਾ ਹੈ, ਆਪਾਂ ਇੱਥੋਂ ਚਲੇ ਜਾਈਏ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਕੋਈ ਗੱਲ ਨਹੀਂ। ਤਾਂ ਇੰਨੇ ਨੂੰ ਸ਼ੇਰ ਗੁਰੂ ਨਾਨਕ ਪਾਤਸ਼ਾਹ ਅਤੇ ਭਾਈ ਮਰਦਾਨਾ ਜੀ ਦੇ ਵੱਲ ਦੌੜਿਆ ਆਉਣ ਲੱਗਾ। ਤਾਂ ਮਰਦਾਨਾ ਇੱਕਦਮ ਰਬਾਬ ਛੱਡ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿੱਛੇ ਲੁਕ ਜਾਂਦਾ ਹੈ ਅਤੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਅੱਜ ਆਪਾਂ ਇਸ ਸ਼ੇਰ ਦੇ ਹੱਥੋਂ ਨਹੀਂ ਬਚਾਂਗੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਤੂੰ ਰਬਾਬ ਛੇੜ।
ਬਾਣੀ ਆਈ ਹੈ। ਤਾਂ ਇੰਨੇ ਨੂੰ ਬੁੱਢਣ ਸ਼ਾਹ ਫਕੀਰ ਆਪਣੇ ਟਿੱਲੇ ਤੋਂ ਖੜ੍ਹਾ ਹੋ ਕੇ ਆਵਾਜ਼ ਦਿੰਦਾ ਹੈ ਕਿ ਬਾਬਾ, ਹਜੇ ਵੀ ਵੇਲਾ ਹੈ, ਤੂੰ ਇੱਥੋਂ ਚਲਿਆ ਜਾ, ਇਹ ਸ਼ੇਰ ਮੇਰੇ ਵੱਸ ਵਿੱਚ ਹੈ, ਹਾਲੇ ਵੀ ਮੈਂ ਇਸ ਨੂੰ ਰੋਕ ਦੇਵਾਂਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਬੁੱਢਣ ਸ਼ਾਹ, ਤੇਰੇ ਸ਼ੇਰ ਨੂੰ ਨੇੜੇ ਤਾਂ ਆਉਣ ਦੇ, ਵੇਖਦੇ ਹਾਂ ਬਣਦਾ ਕੀ ਹੈ। ਤਾਂ ਜਦ ਉਹ ਸ਼ੇਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਆਉਂਦਾ ਹੈ, ਤਾਂ ਉਹ ਸ਼ੇਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸਿਰ ਰੱਖ ਦਿੰਦਾ ਹੈ ਅਤੇ ਇੱਕ ਪਾਸੇ ਹੋ ਕੇ ਬੈਠ ਜਾਂਦਾ ਹੈ। ਤਾਂ ਇਹ ਕੌਤਕ ਵੇਖ ਕੇ ਬੁੱਢਣ ਸ਼ਾਹ ਫਕੀਰ ਅਤੇ ਸੋਚਣ ਲੱਗਾ ਕਿ ਇਹ ਸ਼ੇਰ ਨੇ ਮੈਨੂੰ ਤਾਂ ਕਦੇ ਵੀ ਮੱਥਾ ਨਹੀਂ ਟੇਕਿਆ ਅਤੇ ਇਸ ਸਾਧੂ ਨੂੰ ਕਿਵੇਂ ਮੱਥਾ ਟੇਕ ਦਿੱਤਾ। ਮੈਨੂੰ ਤਾਂ ਲੱਗਦਾ ਇਹ ਕੋਈ ਬਹੁਤ ਵੱਡਾ ਫਕੀਰ ਹੈ ਜਿਸ ਨੇ ਇਸ ਸ਼ੇਰ ਨੂੰ ਵੀ ਆਪਣੇ ਚਰਨਾਂ ਦੇ ਵਿੱਚ ਝੁਕਾ ਲਿਆ। ਤਾਂ ਇਹ ਗੱਲ ਸੋਚ ਕੇ ਫਿਰ ਬੁੱਢਣ ਸ਼ਾਹ ਫਕੀਰ ਇੱਕ ਦੁੱਧ ਦਾ ਕਟੋਰਾ ਭਰ ਕੇ ਲੈ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਖੜ੍ਹਾ ਹੋ ਜਾਂਦਾ ਹੈ ਅਤੇ ਕਹਿਣ ਲੱਗਾ ਕਿ ਬਾਬਾ, ਮੇਰੇ ਤੋਂ ਭੁੱਲ ਹੋ ਗਈ ਹੈ, ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ। ਅਤੇ ਕਹਿਣ ਲੱਗਾ, ਬਾਬਾ, ਮੈਂ ਤਾਂ ਤੁਹਾਨੂੰ ਐਵੇਂ ਹੀ ਸਮਝਦਾ ਰਿਹਾ। ਆਹ ਲਓ ਪਾਤਸ਼ਾਹ ਜੀ ਦੁੱਧ ਦਾ ਕਟੋਰਾ, ਤੁਸੀਂ ਮੇਰੇ ਉੱਤੇ ਕਿਰਪਾ ਕਰ ਦੇਵੋ, ਆਹ ਦੁੱਧ ਦਾ ਕਟੋਰਾ ਤੁਸੀਂ ਛਕ ਲਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਬੁੱਢਣ ਸ਼ਾਹ ਫਕੀਰ, ਹੁਣ ਅਸੀਂ ਇਹ ਦੁੱਧ ਨਹੀਂ ਛਕਾਂਗੇ। ਤਾਂ ਬੁੱਢਣ ਸ਼ਾਹ ਫਕੀਰ ਕਹਿੰਦਾ ਕਿ ਪਾਤਸ਼ਾਹ ਜੀ, ਕਿਉਂ ਨਹੀਂ ਦੁੱਧ ਛਕੋਗੇ ਤੁਸੀਂ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਬੁੱਢਣ ਸ਼ਾਹ, ਜੇਕਰ ਤੂੰ ਇਹੀ ਦੁੱਧ ਸਾਨੂੰ ਆਉਂਦਿਆਂ ਹੀ ਛਕਾ ਦਿੰਦਾ, ਤੇਰਾ ਇਹ ਦੁੱਧ ਅਸੀਂ ਜ਼ਰੂਰ ਛਕਣਾ ਸੀ। ਤੂੰ ਇਹ ਦੁੱਧ ਛਕਾਉਣ ਨੂੰ ਦੇਰ ਕਰ ਦਿੱਤੀ ਹੈ ਅਤੇ ਹੁਣ ਅਸੀਂ ਵੀ ਇਹ ਦੁੱਧ ਛਕਣ ਨੂੰ ਦੇਰ ਹੀ ਲਾਵਾਂਗੇ ਅਤੇ ਦੁੱਧ ਛਕਣ ਦੇ ਲਈ ਅਸੀਂ ਫਿਰ ਆਵਾਂਗੇ। ਤਾਂ ਬੁੱਢਣ ਸ਼ਾਹ ਫਕੀਰ ਪੁੱਛਣ ਲੱਗਾ ਕਿ ਪਾਤਸ਼ਾਹ ਜੀ, ਤੁਸੀਂ ਇਹ ਦੁੱਧ ਛਕਣ ਦੇ ਲਈ ਕਦੋਂ ਆਓਗੇ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਬੁੱਢਣ ਸ਼ਾਹ, ਅਸੀਂ ਛੇਵੇਂ ਜਾਮੇ ਦੇ ਵਿੱਚ ਆਵਾਂਗੇ ਅਤੇ ਫਿਰ ਆ ਕੇ ਤੇਰਾ ਇਹ ਦੁੱਧ ਛਕਾਂਗੇ। ਤਾਂ ਛੇਵੇਂ ਜਾਮੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਆ ਕੇ ਬੁੱਢਣ ਸ਼ਾਹ ਫਕੀਰ ਤੋਂ ਦੁੱਧ ਛਕਦੇ ਹਨ ਅਤੇ ਉਸ ਨੂੰ ਬਖਸ਼ ਦਿੰਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।